5-5, 6-6 ਹਜ਼ਾਰ ਵੋਟ ਨੂੰ ਰਿਪਰੈਜ਼ੈਂਟ ਕਰ। ਅੱਜ ਪੰਜ ਜਣੇ ਆ, 25,000 ਵੋਟ ਤੇ ਸਿੱਧਾ ਹੀ ਆ ਗਿਆ ਜੀ। ਮੈਂ ਨਹੀਂ ਕਹਿੰਦਾ ਕਿ 100% ਹੀ ਆਉਂਦੀ ਹੈ, ਬਟ ਉਹ ਰਿਪਰੈਜ਼ੈਂਟੇਸ਼ਨ ਜਿੱਤ ਕੇ ਆਏ ਨੇ। Majority vote is yours. ਮੈਂ ਇਹਨਾਂ ਨੂੰ ਇਹੀ ਅਪੀਲ ਕੀਤੀ ਕਿ ਹੁਣ house to house time, Congress the manifesto ਚੁੱਕੋ, ਆਪ ਨੇ ਜੋ ਜੋ ਵਾਅਦੇ ਕੀਤੇ ਪੂਰੇ ਨਹੀਂ ਕੀਤੇ ਤੇ ਮੋਦੀ ਨੇ ਜੋ ਕੁਝ ਕੀਤਾ। ਜੇ ਡਾਕਟਰ ਅੰਬੇਦਕਰ ਸਾਹਿਬ ਦਾ ਕਨਸਟੀਟਿਊਸ਼ਨ ਬਚਾਉਣਾ ਹੈ, ਜੇ ਡੈਮੋਕ੍ਰੇਸੀ ਨੂੰ ਬਚਾਉਣਾ ਹੈ, ਕਿਉਂਕਿ ਜੇ ਐਤਕੀ ਇਹ ਗਲਤੀ ਨਾਲ ਆ ਗਿਆ ਤੇ ਇਹਨੇ ਉਹ ਕੰਮ ਕਰਨਾ ਜੋ ਪਿਊਟਿਨ ਨੇ ਰਸ਼ੀਆ 'ਚ ਕੀਤਾ। ਸਾਰੀ ਜ਼ਿੰਦਗੀ ਵਾਸਤੇ ਇਹਨੇ ਐਲਾਨ ਕਰ ਦੇਣਾ ਕਿ ਮੈਂ ਹੀ ਰਹੂੰਗਾ ਇੱਥੋਂ ਦਾ ਰਾਸ਼ਟਰਪਤੀ ਤੇ ਨਾ ਕੋਈ ਐਮਸੀ ਬਣਨਾ ਤੇ ਨਾ ਕੋਈ ਸਰਪੰਚ ਬਣਨਾ। ਤੇ ਚੰਗੀ ਤਰ੍ਹਾਂ ਵਿਚਾਰ ਲਓ, ਜੇ ਤੇ ਆਪਣੀ ਵੀ ਲਾਸਟ ਇਲੈਕਸ਼ਨ ਲੜਨੀ ਹੈ ਤੇ ਫੇਰ ਤੇ ਇਹਦੇ ਜਿੱਤਣ 'ਚ ਹੀ ਲਾਭ ਹੈ ਆਪਾਂ। ਤੇ ਜੇ ਆਪਾਂ ਵੀ ਅੱਗੇ ਤੋਂ ਲੜਨੀ ਹੈ ਤੇ ਡੈਮੋਕ੍ਰੇਸੀ ਨੂੰ ਬਚਾਉਣਾ ਚਾਹੁੰਦੇ ਹਾਂ, ਲੋਕ ਰਾਜ ਨੂੰ ਬਚਾਉਣਾ ਚਾਹੁੰਦੇ ਹਾਂ, ਆਪਣਾ ਸੰਵਿਧਾਨ ਬਚਾਉਣਾ ਚਾਹੁੰਦੇ ਹਾਂ, ਤੇ ਫਿਰ ਇਹਨੂੰ ਤੋੜਨਾ ਜ਼ਰੂਰੀ। ਪੰਜਾਬ ਦੇ ਹਾਲਾਤ ਇਹ ਨੇ, ਮੈਂ ਪਹਿਲੇ ਵੀ ਕਹਿ ਚੁੱਕਿਆ, ਹੁਣ ਫੇਰ ਕਹਿਣ ਨੂੰ ਤਿਆਰ ਹਾਂ, ਕਿਸੇ ਵੀ ਸੀਟ ਤੇ ਪੰਜਾਬ ਦੇ ਭਾਜਪਾ 2 ਨੰਬਰ ਤੇ ਵੀ ਹੈ ਨਹੀਂ, ਤੁਸੀਂ ਬਾਕੀਆਂ ਦੇ ਤੇ ਗੱਲ ਹੀ ਛੱਡ। ਈਵਨ ਪੰਜਾਬ, ਹਾਂ, ਪਟਿਆਲਾ ਚ।
ਸਰ, ਪਟਿਆਲਾ ਚ ਕਿਹਦੇ ਨਾਲ ਮੁਕਾਬਲਾ ਦੇਖ ਰਹੇ ਹੋ ਫਿਰ ਜੇ bjp ਨਹੀਂ
ਵੇਖੋ, ਇਸ ਤਰ੍ਹਾਂ basically we are fighting the AAP and number 3 ਤੇ akalidal ਹੈ ਤੇ ਨੰਬਰ 4 ਤੇ ਪਰਨੀਤ ਕੌਰ ਜੀ, ਸਰਦਾਰਨੀ ਪਰਨੀਤ ਕੌਰ ਜੀ। ਤੋ ਇਹ ਜਿਹੜਾ ਇਹ ਸਰਕਾਰ, ਜਿਹੜੀ ਪ੍ਰੈਜ਼ੈਂਟ ਸਰਕਾਰ, ਇਹਨਾਂ ਦਾ ਮੰਤਰੀ ਤੇ ਆਪ ਹੀ ਜਿੱਤਣਾ ਨਹੀਂ ਚਾਹੁੰਦੇ। ਉਹ ਤੇ ਵਿਚਾਰੇ ਪੈਰ ਖਿੱਚੀ ਜਾਂਦੇ ਨੇ। ਉਹ ਚਾਹੁੰਦੇ ਮੰਤਰੀ ਮੰਡਲ ਸਾਡੇ ਕੋਲ ਰਹੇ, ਉੱਤੇ ਜਾ ਕੇ ਇਹਨਾਂ ਨੂੰ ਪੁੱਛਣਾ ਕਿਹਨੇ ਜੀ? ਇਹ ਡਾਕਟਰਾਂ ਦੇ ਕੰਪਾਊਂਡਰ ਬਣ ਜਾਣੇ ਜਾ ਕੇ ਉੱਥੇ। ਇੱਥੇ ਤੇ ਉਹਨਾਂ ਦੀ ਸੁਣਵਾਈ ਹੈ, ਮੰਤਰੀ ਨੇ ਸਾਰੇ ਕੰਮ ਕਰੀ ਜਾਂਦੇ ਨੇ। ਤੋ ਇਸ ਗੱਲ ਕਾਰਨ ਜਦੋਂ ਭਲਵਾਨ ਆਪ ਹੀ ਕਿਸੇ ਕੁਸ਼ਤੀ ਨੂੰ ਜਿੱਤਣਾ ਨਹੀਂ ਚਾਹੁੰਦਾ ਤੇ ਕੋਚ ਕੀ ਕਰੇਗਾ ਬਾਹਰ ਬੈਠਾ ਜੀ? ਸੋ ਇਸ ਗੱਲ ਕਾਰਨ ਇਹ ਜਿੰਨੇ ਪੰਜ ਦੇ ਪੰਜ ਖਿਲਾਰੇ ਨੇ, ਇਹ ਬਰੰਗ ਚਿੱਠੀਆਂ ਵਰਗਾ, ਜਦੋਂ ਕੋਈ ਮਾਲਕ ਚਿੱਠੀ ਨਹੀਂ ਰਿਸੀਵ ਕਰਦਾ, ਬਰੰਗ ਫੇਰ ਪੋਸਟ ਆਫਿਸ 'ਚ ਆ ਜਾਂਦੀ ਹੈ। ਇਹ ਬਰੰਗ ਚਿੱਠੀਆਂ ਫੇਰ ਪੋਸਟ ਆਫਿਸ 4 ਤਰੀਕ ਨੂੰ ਪਹੁੰਚ। 5-5, 6-6 ਹਜ਼ਾਰ ਵੋਟ ਨੂੰ ਰਿਪਰੈਜ਼ੈਂਟ ਕਰ। ਅੱਜ ਪੰਜ ਜਣੇ ਆ, 25,000 ਵੋਟ ਤੇ ਸਿੱਧਾ ਹੀ ਆ ਗਿਆ ਜੀ। ਮੈਂ ਨਹੀਂ ਕਹਿੰਦਾ ਕਿ 100% ਹੀ ਆਉਂਦੀ ਹੈ, ਬਟ ਉਹ ਰਿਪਰੈਜ਼ੈਂਟੇਸ਼ਨ ਜਿੱਤ ਕੇ ਆਏ ਨੇ। Majority vote is yours. ਮੈਂ ਇਹਨਾਂ ਨੂੰ ਇਹੀ ਅਪੀਲ ਕੀਤੀ ਕਿ ਹੁਣ house to house time, Congress the manifesto ਚੁੱਕੋ, ਆਪ ਨੇ ਜੋ ਜੋ ਵਾਅਦੇ ਕੀਤੇ ਪੂਰੇ ਨਹੀਂ ਕੀਤੇ ਤੇ ਮੋਦੀ ਨੇ ਜੋ ਕੁਝ ਕੀਤਾ। ਜੇ ਡਾਕਟਰ ਅੰਬੇਦਕਰ ਸਾਹਿਬ ਦਾ ਕਨਸਟੀਟਿਊਸ਼ਨ ਬਚਾਉਣਾ ਹੈ, ਜੇ ਡੈਮੋਕ੍ਰੇਸੀ ਨੂੰ ਬਚਾਉਣਾ ਹੈ, ਕਿਉਂਕਿ ਜੇ ਐਤਕੀ ਇਹ ਗਲਤੀ ਨਾਲ ਆ ਗਿਆ ਤੇ ਇਹਨੇ ਉਹ ਕੰਮ ਕਰਨਾ ਜੋ ਪਿਊਟਿਨ ਨੇ ਰਸ਼ੀਆ 'ਚ ਕੀਤਾ। ਸਾਰੀ ਜ਼ਿੰਦਗੀ ਵਾਸਤੇ ਇਹਨੇ ਐਲਾਨ ਕਰ ਦੇਣਾ ਕਿ ਮੈਂ ਹੀ ਰਹੂੰਗਾ ਇੱਥੋਂ ਦਾ ਰਾਸ਼ਟਰਪਤੀ ਤੇ ਨਾ ਕੋਈ ਐਮਸੀ ਬਣਨਾ ਤੇ ਨਾ ਕੋਈ ਸਰਪੰਚ ਬਣਨਾ। ਤੇ ਚੰਗੀ ਤਰ੍ਹਾਂ ਵਿਚਾਰ ਲਓ, ਜੇ ਤੇ ਆਪਣੀ ਵੀ ਲਾਸਟ ਇਲੈਕਸ਼ਨ ਲੜਨੀ ਹੈ ਤੇ ਫੇਰ ਤੇ ਇਹਦੇ ਜਿੱਤਣ 'ਚ ਹੀ ਲਾਭ ਹੈ ਆਪਾਂ। ਤੇ ਜੇ ਆਪਾਂ ਵੀ ਅੱਗੇ ਤੋਂ ਲੜਨੀ ਹੈ ਤੇ ਡੈਮੋਕ੍ਰੇਸੀ ਨੂੰ ਬਚਾਉਣਾ ਚਾਹੁੰਦੇ ਹਾਂ, ਲੋਕ ਰਾਜ ਨੂੰ ਬਚਾਉਣਾ ਚਾਹੁੰਦੇ ਹਾਂ, ਆਪਣਾ ਸੰਵਿਧਾਨ ਬਚਾਉਣਾ ਚਾਹੁੰਦੇ ਹਾਂ, ਤੇ ਫਿਰ ਇਹਨੂੰ ਤੋੜਨਾ ਜ਼ਰੂਰੀ। ਪੰਜਾਬ ਦੇ ਹਾਲਾਤ ਇਹ ਨੇ, ਮੈਂ ਪਹਿਲੇ ਵੀ ਕਹਿ ਚੁੱਕਿਆ, ਹੁਣ ਫੇਰ ਕਹਿਣ ਨੂੰ ਤਿਆਰ ਹਾਂ, ਕਿਸੇ ਵੀ ਸੀਟ ਤੇ ਪੰਜਾਬ ਦੇ ਭਾਜਪਾ 2 ਨੰਬਰ ਤੇ ਵੀ ਹੈ ਨਹੀਂ, ਤੁਸੀਂ ਬਾਕੀਆਂ ਦੇ ਤੇ ਗੱਲ ਹੀ ਛੱਡ। ਈਵਨ ਪੰਜਾਬ, ਹਾਂ, ਪਟਿਆਲਾ ਚ।
ਸਰ, ਪਟਿਆਲਾ ਚ ਕਿਹਦੇ ਨਾਲ ਮੁਕਾਬਲਾ ਦੇਖ ਰਹੇ ਹੋ ਫਿਰ ਜੇ bjp ਨਹੀਂ
ਵੇਖੋ, ਇਸ ਤਰ੍ਹਾਂ basically we are fighting the AAP ਐਂਡ ਨੰਬਰ 3 ਤੇ akalidal ਹੈ ਤੇ ਨੰਬਰ 4 ਤੇ ਪਰਨੀਤ ਕੌਰ ਜੀ, ਸਰਦਾਰਨੀ ਪਰਨੀਤ ਕੌਰ। ਤੋ ਇਹ ਜਿਹੜਾ ਇਹ ਸਰਕਾਰ, ਜਿਹੜੀ ਪ੍ਰੈਜ਼ੈਂਟ ਸਰਕਾਰ, ਇਹਨਾਂ ਦਾ ਮੰਤਰੀ ਤੇ ਆਪ ਹੀ ਜਿੱਤਣਾ ਨਹੀਂ ਚਾਹੁੰਦੇ। ਉਹ ਤੇ ਵਿਚਾਰੇ ਪੈਰ ਖਿੱਚੀ ਜਾਂਦੇ ਨੇ। ਉਹ ਚਾਹੁੰਦੇ ਮੰਤਰੀ ਮੰਡਲ ਸਾਡੇ ਕੋਲ ਰਹੇ, ਉੱਤੇ ਜਾ ਕੇ ਇਹਨਾਂ ਨੂੰ ਪੁੱਛਣਾ ਕਿਹਨੇ ਜੀ? ਇਹ ਡਾਕਟਰਾਂ ਦੇ ਕੰਪਾਊਂਡਰ ਬਣ ਜਾਣੇ ਜਾ ਕੇ ਉੱਥੇ। ਇੱਥੇ ਤੇ ਉਹਨਾਂ ਦੀ ਸੁਣਵਾਈ ਹੈ, ਮੰਤਰੀ ਨੇ ਸਾਰੇ ਕੰਮ ਕਰੀ ਜਾਂਦੇ ਨੇ। ਤੋ ਇਸ ਗੱਲ ਕਾਰਨ ਜਦੋਂ ਭਲਵਾਨ ਆਪ ਹੀ ਕਿਸੇ ਕੁਸ਼ਤੀ ਨੂੰ ਜਿੱਤਣਾ ਨਹੀਂ ਚਾਹੁੰਦਾ ਤੇ ਕੋਚ ਕੀ ਕਰੇਗਾ ਬਾਹਰ ਬੈਠਾ ਜੀ? ਸੋ ਇਸ ਗੱਲ ਕਾਰਨ ਇਹ ਜਿੰਨੇ ਪੰਜ ਦੇ ਪੰਜ ਖਿਲਾਰੇ ਨੇ, ਇਹ ਬਰੰਗ ਚਿੱਠੀਆਂ ਵਰਗਾ, ਜਦੋਂ ਕੋਈ ਮਾਲਕ ਚਿੱਠੀ ਨਹੀਂ ਰਿਸੀਵ ਕਰਦਾ, ਬਰੰਗ ਫੇਰ ਪੋਸਟ ਆਫਿਸ 'ਚ ਆ ਜਾਂਦੀ ਹੈ। ਇਹ ਬਰੰਗ ਚਿੱਠੀਆਂ ਫੇਰ ਪੋਸਟ ਆਫਿਸ 4 ਤਰੀਕ ਨੂੰ ਪਹੁੰਚ।